ਧਰਮ ਪਰਿਵਰਤਨ ਦੇ ਮੁੱਦੇ ਨੂੰ ਲੈ ਕੇ ਮਹਾਨਗਰ ਲੁਧਿਆਣਾ ਦੇ ਸੁੰਦਰਨਗਰ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਮਿਸ਼ਨਰੀ ਧਰਮ ਦੇ ਕੁਝ ਪੈਰੋਕਾਰ, ਜਿਨ੍ਹਾਂ ਦੀ ਗਿਣਤੀ ਪੰਜ ਤੋਂ ਵੱਧ ਦੱਸੀ ਜਾ ਰਹੀ ਹੈ, ਵੱਲੋਂ ਲੋਕਾਂ ਦੇ ਦਰਵਾਜ਼ੇ ਖੜਕਾਉਂਦੇ ਉਹਨਾਂ ਨੂੰ ਮਿਸ਼ਨਰੀ ਧਰਮ ਨੂੰ ਅਪਣਾਉਣ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਜਵਾਬ ਦੇ ਵਿੱਚ ਲੋਕਾਂ ਦੇ ਵੱਲੋਂ ਮਿਸ਼ਨਰੀ ਪ੍ਰਚਾਰਕ ਲੋਕਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਗਿਆ ਤੇ ਗੱਲ ਥਾਣੇ ਤੱਕ ਪਹੁੰਚ ਗਈ। ਮਾਮਲਾ ਵੱਧਦਾ ਵੇਖ ਕੇ ਤਿੰਨ ਮਿਸ਼ਨਰੀ ਪ੍ਰਚਾਰਕ ਮੌਕੇ ਤੋਂ ਖਿਸਕ ਗਏ ਤੇ ਬਾਕੀ ਦੋ ਮੁਹੱਲਾ ਨਿਵਾਸੀਆਂ ਦੇ ਵੱਲੋਂ ਕਾਬੂ ਕਰ ਲਏ ਗਏ ਤੇ ਥਾਣਾ ਸੁੰਦਰ ਨਗਰ ਪੁਲਿਸ ਦੇ ਹਵਾਲੇ ਕਰਦਿਆਂ ਮੰਗ ਕੀਤੀ ਗਈ ਕਿ ਲੋਕਾਂ ਨੂੰ ਪੈਸੇ ਦਾ ਲਾਲਚ ਦੇ ਕੇ ਧਰਮ ਬਦਲੀ ਕਰਨ ਵਾਸਤੇ ਉਕਸਾਉਣ ਵਾਲੇ ਲੋਕਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਲੋਕਾਂ ਦਾ ਇਹ ਕਹਿਣਾ ਸੀ ਕਿ ਪੰਜ ਦੇ ਕਰੀਬ ਲੋਕਾਂ ਦੇ ਵੱਲੋਂ ਮੁਹੱਲੇ ਦੇ ਵਿੱਚ ਆ ਕੇ ਪੈਸੇ ਦਿੰਦਿਆਂ ਹੋਇਆ ਧਰਮ ਪਰਿਵਰਤਨ ਬਾਰੇ ਮਜਬੂਰ ਕੀਤਾ ਜਾ ਰਿਹਾ ਸੀ, ਪਰ ਲੋਕ ਆਪਣਾ ਸਨਾਤਨ ਧਰਮ ਨਹੀਂ ਛੱਡਣਾ ਚਾਹੁੰਦੇ। ਉਹਨਾਂ ਵੱਲੋਂ ਦੋ ਲੋਕਾਂ ਨੂੰ ਕਾਬੂ ਕਰ ਪੁਲਿਸ ਹਵਾਲੇ ਕੀਤਾ ਗਿਆ ਤੇ ਮੰਗ ਕੀਤੀ ਗਈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਥਾਣਾ ਸੁੰਦਰਨਗਰ ਦੇ ਮੁਖੀ ਜਦ ਇਸ ਮਾਮਲੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉਹਨਾਂ ਕੋਲ ਪਹੁੰਚਿਆ, ਲਿਖਤੀ ਤੌਰ ਤੇ ਸ਼ਿਕਾਇਤ ਆਈ ਹੈ, ਜਿਸ ਤੋਂ ਬਾਅਦ ਤੱਥਾਂ ਦੀ ਜਾਂਚ ਹੋਵੇਗੀ ਤੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਹੈ। ਮੈਂ ਗੈਲਰੀ 'ਚ ਖੜਾ ਸੀ ਉੱਪਰ, ਮੈਨੂੰ ਕਹਿੰਦੇ ਹੇਠਾਂ ਆਓ ਤੁਸੀਂ। ਮੈਂ ਕਿਹਾ ਮੈਂ ਪਾਠ ਕਰ ਲਾਂਗਾ, ਇੱਥੇ ਗੱਲ ਕਰ ਲਓ ਮੇਰੀ ਜਿਹੜੀ ਕਰਨੀ ਹੈ। ਕਹਿੰਦੇ ਤੁਸੀਂ ਦੋ ਮਿੰਟ ਹੇਠਾਂ ਆਓ। ਮੈਂ ਕਿਹਾ ਹੇਠਾਂ ਨਹੀਂ ਆਣਾ, ਬਿਲਕੁਲ ਕਰੋ। ਕਹਿੰਦੇ ਗੱਲ ਹੈਗੀ ਹੈ ਕਿ ਇਨਸਾਨ ਨੂੰ ਸ਼ਾਂਤੀ ਕਿਉਂ ਨਹੀਂ ਹੈਗੀ ਅੱਜ? ਮੈਂ ਕਿਹਾ ਸ਼ਾਂਤੀ ਕਦੀ ਆਣੀ ਨਹੀਂ, ਕਿਉਂਕਿ ਬੰਦੇ ਦੀਆਂ ਇੱਛਾਵਾਂ ਬੜੀਆਂ ਵੱਧ ਗਈਆਂ। ਉਹਦੀ ਇੱਕ ਇੱਛਾ ਪੂਰੀ ਹੁੰਦੀ ਹੈ ਤੇ ਦੂਜੀ ਜਾਗ ਜਾਂਦੀ ਹੈ, ਦੂਜੀ ਪੂਰੀ ਹੁੰਦੀ ਤੀਜੀ ਜਾਗ ਜਾਂਦੀ ਹੈ। ਕਹਿੰਦਾ ਨਹੀਂ ਤੁਸੀਂ ਹੇਠਾਂ ਆਓ, ਤੁਹਾਨੂੰ ਮੈਂ ਸਮਝਾਉਣਾ ਵਾਂ ਕਿ ਇਨਸਾਨ ਦੀਆਂ ਇੱਛਾਵਾਂ ਕਿੱਦਾਂ ਸਹੀ ਹੋ ਜਾਣਗੀਆਂ। ਇੰਨੀ ਨੂੰ ਸਾਡੇ ਮਰੇ ਮਹੱਲੇ ਦੇ ਹੋਰ ਭਰਾ ਵੀ ਆ ਗਏ, ਉਹ ਆ ਕੇ ਖਲੋ ਗਏ ਤੇ ਉਹ ਕਹਿੰਦਾ ਜੀ ਦੇਖੋ ਗੱਲ ਪਤਾ ਕੀ ਗਿਆ, ਇਹਨਾਂ ਨੇ ਕਿਤਾਬ ਕੱਢੀ ਜੇਬ 'ਚ ਉਹਦੇ, ਤੇ ਉਹਦੀ ਜੇਬ 'ਚ ਕਿਤਾਬ ਪਈ ਸੀ ਈਸਾ ਮਸੀਹ ਦੀ, ਇਹ ਉਹਦੇ ਪ੍ਰਚਾਰ ਵਾਸਤੇ ਆਏ ਸੀ। ਇਹ ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਤੁਸੀਂ ਪ੍ਰਚਾਰ ਕਰ ਰਹੇ ਹੋ ਈਸਾ ਮਸੀਹ ਦਾ। ਨਹੀਂ, ਅਸੀਂ ਪ੍ਰਚਾਰ ਕਰਨੀ, ਅਸੀਂ ਵੈਸੇ ਹੀ ਦੇਖਣ ਆਏ ਸੀ ਕਿ ਲੋਕਾਂ ਦੀ ਸੋਚ ਕੀ ਹੈਗੀ ਅੱਜ। ਮੈਂ ਕਿਹਾ ਸੋਚ ਨਹੀਂ ਹੈਗੀ। ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰੋ ਇੱਕ, ਤੁਸੀਂ ਕਹਿ ਦਿੰਦੇ ਹੋ ਕਿ ਈਸਾ ਮਸੀਹ ਆਏਗਾ ਤੇ ਲੰਗੜਾ ਵੀ ਚੱਲ ਪਏਗਾ, ਅੰਨ੍ਹਾ ਵੀ ਦੇਖ ਲਏਗਾ। ਪਹਿਲਾਂ ਮੈਂ ਕਿਹਾ ਸੀਐਮਸੀ ਹਸਪਤਾਲ ਬੰਦ ਕਰਾਓ, ਉਹਨੂੰ ਬੰਦ ਕਰਾ ਦਿਓ, ਉੱਥੇ ਉੱਥੇ ਬਾਈਬਲ ਰੱਖ ਦਿਓ ਇੱਕ, ਕਿ ਜਿਹੜਾ ਬੰਦਾ ਆਵੇ ਬਿਮਾਰ ਹੈ, ਲੰਗੜਾ ਲੂਲਾ ਹੈਗਾ ਤੇ ਮੱਥਾ ਟੇਕੇ ਆ ਕੇ ਉਹ ਠੀਕ ਹੋ ਜਾਏਗਾ। ਮੈਂ ਕਿਹਾ ਲੋਕਾਂ ਨੂੰ ਕੋਈ ਦਿਖਾਓ ਨਾ, ਇਹ ਕੀ ਇੱਕ ਕਿਤਾਬਾਂ ਲੈ ਕੇ ਤੁਸੀਂ ਪੈਸੇ ਦੇ ਦੇ ਕੇ ਲੋਕਾਂ ਦਾ ਪਰਚੀ ਧਰਮ ਚੇਂਜ ਕਰਾ ਰਹੇ ਹੋ। ਅੱਜ ਪੰਜਾਬ ਦਾ ਹਾਲ ਕੀ ਬਣ ਗਿਆ, ਤੁਸੀਂ ਪਿੰਡਾਂ ਥਾਂ ਜਾ ਕੇ ਦੇਖੋ ਕਿ ਲੋਕ ਸਾਡੇ ਸਿੱਖ ਪਗੜੀਧਾਰੀ ਲੋਕ ਗਲ ਦੇ ਵਿੱਚ ਈਸਾਈ ਪਾ ਕੇ ਤੇ ਘੁੰਮਦੇ ਪਏ ਆ। ਕੀ ਹੋ ਗਿਆ ਪਿੰਡਾਂ ਦੇ ਵਿੱਚ ਅੱਜ?
ਪੈਸੇ ਦੀ ਡਿਮਾਂਡ ਵੀ ਕੀਤੀ ਹੈ ਜੀ?
ਨਹੀਂ ਨਹੀਂ ਜੀ, ਦੇਖੋ ਮੈਂ ਮੈਂ ਗੱਲ ਕਰਾਂ, ਮੈਂ ਸੁਣੀ ਨਹੀਂ ਗੱਲ ਉਹਨਾਂ ਦੀ, ਕਿਉਂਕਿ ਬੰਦੇ ਬੜੇ ਇਕੱਠੇ ਹੋ ਗਏ ਸੀ, ਕੀ ਬੋਲਦੇ ਪਏ ਸੀ ਉਹ। ਲੇਕਿਨ ਆਏ ਤੋਂ ਪੈਸੇ ਚੱਕਰ ਹੀ ਹੈ, ਉਹਨਾਂ ਨੂੰ ਪੈਸੇ, ਉਹਨਾਂ ਨੂੰ ਵੀ ਪੈਸੇ ਮਿਲਦੇ ਆ। ਜਿਹੜੇ ਜੇ ਪ੍ਰਚਾਰ ਕਰਨ ਆਏ ਆ, ਉਹ ਬਿਨਾਂ ਪੈਸੇ ਤੋਂ ਤਾਂ ਨਹੀਂ ਘਰੋਂ ਨਿਕਲਦਾ ਬਾਊ ਜੀ ਅੱਜ ਬੰਦਾ ਕੋਈ। ਅਸੀਂ ਘਰੋਂ ਅਸੀਂ ਘਰੋਂ ਨਿਕਲਦੇ ਆ, ਕਮਾਈ ਵਾਸਤੇ ਨਿਕਲਦੇ ਆ ਨਾ, ਤੇ ਕਿਹੜਾ ਬੰਦਾ ਹੈਗਾ ਜਿਹੜਾ ਫ੍ਰੀ ਕੰਮ ਕਰੇਗਾ? ਇਹਦਾ ਬਲਕਿ ਉਹਨੂੰ ਪੈਸੇ ਦਿੱਤੇ ਆ ਕਿ ਜਾਓ ਧਰਮ ਚੇਂਜ ਕਰਾ ਜਾ ਕੇ ਲੋਕਾਂ ਦੇ, ਕਿੰਨੇ ਬੰਦੇ ਕਰਾ ਕੇ ਆਏਗਾ ਉਹਨਾਂ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕੀ ਰੱਖਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜਾ ਬੰਦਾ ਜਿਸ ਧਰਮ ਚ ਹੈਗਾ ਉਸ ਧਰਮ ਚ ਰਵੇ, ਉਹਨੂੰ ਪ੍ਰਚਾਰ ਉਹਦੀ ਆਪਣੀ ਇੱਛਾ ਹੈ ਕਦੀ ਬਦਲਣ ਦੀ, ਉਹ ਜਿੱਥੇ ਮਰਜ਼ੀ ਜਾ ਕੇ ਜੋ ਮਰਜ਼ੀ ਕਰੇ, ਲੇਕਿਨ ਉਹ ਬਦਲਾਓ ਨਾ।
ਉਹਨੂੰ ਧਰਮ ਵਿੱਚ ਤੁਸੀਂ ਕੋਈ ਹੱਕ ਨਹੀਂ ਹੈਗਾ ਕਿ ਤੁਸੀਂ ਧਰਮ ਚੇਂਜ ਕਰਾਓ ਦਾ। ਤੁਸੀਂ ਕਹੋਗੇ ਜੀ ਮੈਂ ਤੈਨੂੰ ਇੱਕ ਪੰਜਾਹ ਗਜ ਦਾ ਪਲਾਟ ਦੇ ਦੇਣਾ, ਤੈਨੂੰ ਮੈਂ ਇੱਕ ਸਕੂਟਰ ਲੈ ਦੇਣਾ, ਤੂੰ ਧਰਮ ਚੇਂਜ ਕਰ ਲੈ।
ਨਹੀਂ, ਹੁਣ ਤੁਸੀਂ ਥਾਣੇ
ਗਰੀਬ ਆਦਮੀ ਮਰ ਜਾਂਦਾ ਇਸ ਗੱਲ ਦੇ ਵਿੱਚ। ਉਹਨੂੰ ਕਹਿਣਗੇ ਤੇਰਾ ਫ੍ਰੀ ਇਲਾਜ ਕਰਾ ਦੇਣਾ, ਕੋਈ ਬਿਮਾਰ ਹੈ ਉਹਦਾ ਫ੍ਰੀ ਇਲਾਜ ਕਰਾ ਦੇਣਗੇ। ਇਹ ਇਹ ਕੰਮ ਗਲਤ ਹੈ, ਇਹ ਕਾਨੂੰਨ ਹੋਣਾ ਚਾਹੀਦਾ ਹੈ।
ਸਰ, ਤੁਸੀਂ ਥਾਣੇ ਤੁਸੀਂ ਥਾਣੇ ਦੇ ਵਿੱਚ ਖੜੇ ਹੋ, ਕਿਸ ਪਰਪਸ ਵਾਸਤੇ ਖੜੇ ਹੋ?
ਅਸੀਂ ਇਸ ਪਰਪਸ ਕਰੇ ਆ ਕਿ ਆਸ-ਪਾਸ ਅਸੀਂ ਐਫ ਆਈ ਆਰ ਕਰਾਣੀ ਆ ਉਹਨਾਂ ਦੇ ਬਰਖਲਾਫ, ਇੱਕ ਲੋਕਾਂ ਨੂੰ ਚੇਤਨਾ ਆਵੇ ਭਾਈ ਇਹ ਕੰਮ ਨਹੀਂ ਹੋਣਾ ਚਾਹੀਦਾ, ਕਾਨੂੰਨ ਹੋਣਾ ਚਾਹੀਦਾ ਕਿ ਕੋਈ ਬੰਦਾ ਜ਼ਬਰਦਸਤੀ ਕਿਸੇ ਧਰਮ ਚੇਂਜ ਕਰਾਵੇ।
ਐਫ I R ਲਿਖਾਉਣ ਪੰਜਾਬ ਨੂੰ ਬਰਬਾਦ ਹੋਣ ਤੋਂ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਓ।
ਅੱਜ ਪੰਜਾਬ ਬਹੁਤ ਗਲਤ ਸਥਿਤੀ ਜਾ ਰਿਹਾ ਹੈ। ਤੁਸੀਂ ਪੱਤਰਕਾਰ ਹੋ, ਤੁਸੀਂ ਜਾਣਦੇ ਹੀ ਹੋਵੋਗੇ ਪਿੰਡਾਂ 'ਚ ਕੀ ਹਾਲ ਹੋ ਗਿਆ।
ਸਾਡੇ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾ ਲਓ। ਸਾਰੇ ਸਾਡੇ ਭਾਈਆਂ ਨੂੰ ਬੇਨਤੀ ਹੈਗੀ ਹੈ, ਸਾਡਾ ਪੰਜਾਬ ਬਰਬਾਦ ਹੋ ਰਿਹਾ। ਕਨਵਰਸੇਸ਼ਨ ਬਹੁਤ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈਗੀ ਹੈ। ਪੰਜਾਬ ਦੇ ਲੋਕਾਂ ਨੂੰ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਪੈਸੇ ਦੇ ਬਲ ਤੇ ਦੇ ਕੇ। ਉਹ ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਹੈ, ਪੰਜਾਬ ਨੂੰ ਬਚਾ ਲਓ। ਧੰਨਵਾਦ।
ਸਰ, ਇੱਕ ਮਾਮਲਾ ਸੀਗਾ ਜਿਹਦੇ ਚ ਕੰਪਲੇਂਟ ਦਿੱਤੀ ਗਈ ਹੈ ਮਹੱਲਾ ਨਿਵਾਸੀਆਂ ਦੁਆਰਾ ਕਿ ਕੋਈ ਧਰਮ ਪਰਿਵਰਤਨ ਨੂੰ ਲੈ ਕੇ, ਕੀ ਮਾਮਲਾ ਸਰ?
ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹੜਾ ਗਲੀ ਨੰਬਰ ਦੋ 'ਚ ਰਹਿੰਦੇ ਹੈਗੇ ਆ, ਸੁੰਦਰ ਨਗਰ। ਇਹ ਆਏ ਆ ਮੇਰੇ ਕੋਲ ਕਿ ਕੁਝ ਬੰਦੇ ਜਿਹੜੇ ਆ ਉਹ ਧਰਮ ਪਰਿਵਰਤਨ ਬਾਰੇ ਪੈਂਪਲੇਟ ਵਗੈਰਾ ਵੰਡਦੇ ਪਏ ਹੈਗੇ ਆ। ਇਹਨਾਂ ਵੱਲੋਂ ਅਜੇ ਦਰਖਾਸਤ ਕੋਈ ਨਹੀਂ ਦਿੱਤੀ ਗਈ। ਸਾਰਾ ਮਾਮਲਾ ਜਿਹੜਾ ਉਹਨਾਂ ਨੂੰ ਮੈਂ ਕਿਹਾ ਆਪਣਾ ਡਾ- ਕੋਈ ਤੁਹਾਡੇ ਕੋਲ ਡਾਕੂਮੈਂਟਰੀ ਪ੍ਰੂਫ ਜਾਂ ਕੋਈ ਐਪਲੀਕੇਸ਼ਨ ਸਬਮਿਟ ਕਰਨਾ ਚਾਹੁੰਦੇ ਕਰੋ, ਤੇ ਉੱਤੇ ਕਾਰਵਾਈ ਵੈਰੀਫਾਈ ਕਰਕੇ ਕਰਾਂਗੇ ਜ਼ਰੂਰ।
ਕੋਈ ਪੈਸੇ ਲੈਣ ਦੇਣ ਦੀ ਗੱਲ ਵੀ ਦੱਸਦੇ ਪਏ।
ਨਹੀਂ, ਅਜੇ ਕੋਈ ਗੱਲ ਨਹੀਂ ਇੱਦਾਂ ਦੀ ਸਾਹਮਣੇ।